Punjab Hub news ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਮੈਂ ਭਾਰਤ ਚੌਹਾਨ ਤੇ ਮੇਰੇ ਨਾਲ ਨੇ ਸੋਨੂ ਸਿੰਘ। ਆਕਾਸ਼ ਹਸਪਤਾਲ ਬਟਾਲਾ ਵਿਖੇ ਕੀਤੇ ਗਏ ਦੂਜੇ ਫਾਈਬਰੋਸਕੈਨ ਕੈਂਪ ਨੂੰ ਲੋਕਾਂ ਦਾ ਭਰਪੂਰ ਹੁੰਗਾਰਾ ਤੇ ਪਿਆਰ ਮਿਲਿਆ। ਡਾਕਟਰ ਲਖਬੀਰ ਸਿੰਘ ਭਗਵਲੀਆ। ਅੱਜ ਕੈਂਪ ਦੀ ਸ਼ੁਰੂਆਤ ਬਹੁਤ ਹੀ ਸਧਾਰਨ ਪਰ ਅਸਰਦਾਰ ਤਰੀਕੇ ਨਾਲ ਵਾਇਸ ਆਫ ਬਟਾਲਾ ਦੇ ਅਹੁਦੇਦਾਰਾਂ ਵੱਲੋਂ ਰਿਬਨ ਕੱਟ ਕੇ ਕੀਤੀ ਗਈ ਅਤੇ ਡਾਕਟਰ ਲਖਬੀਰ ਸਿੰਘ ਦੇ ਸਮੁੱਚੇ ਹਸਪਤਾਲ ਸਟਾਫ ਵੱਲੋਂ ਵਾਇਸ ਆਫ ਬਟਾਲਾ ਦੇ ਨੁਮਾਇੰਦਿਆਂ ਨੂੰ ਜੀ ਆਇਆਂ ਆਖਿਆ। ਵਾਇਸ ਆਫ ਬਟਾਲਾ ਦੇ ਨੁਮਾਇੰਦਿਆਂ ਜਿਨ੍ਹਾਂ ਨੇ ਇਸ ਕੈਂਪ ਦੀ ਇਨੌਗਰੇਸ਼ਨ ਕੀਤੀ, ਉਹਨਾਂ ਵਿੱਚ commandant Hardeep Singh Bajwa, professor Jasbir Singh, municipal councillor Bajwa Sahib, master Joginder Singh ji ਅਚਲੀ gate, state awardee master Prem Singh ਅਤੇ ਕਾਨੂੰਨੀ ਸਲਾਹਕਾਰ ਵਾਇਸ ਆਫ ਬਟਾਲਾ ਐਡਵੋਕੇਟ ਸਰਬਜੀਤ ਸਿੰਘ ਮਾਨ ਅਤੇ ਮਾਸਟਰ ਹਰਦਿਆਲ ਸਿੰਘ ਨੇ ਵਿਸ਼ੇਸ਼ ਤੌਰ ਉੱਪਰ ਇਸ ਕੈਂਪ ਵਿੱਚ ਸ਼ਿਰਕਤ ਕੀਤੀ। ਅੱਜ ਦੇ ਇਸ ਕੈਂਪ ਵਿੱਚ ਲਗਭਗ 200 ਮਰੀਜ਼ਾਂ ਦਾ ਮੁਆਇਨਾ ਕੀਤਾ ਗਿਆ ਅਤੇ 75 ਮਰੀਜ਼ਾਂ ਦਾ ਫਾਈਬਰੋਸਕੈਨ ਟੈਸਟ ਪੋਜ਼ਿਟਿਵ ਪਾਇਆ ਗਿਆ, ਜਿਨ੍ਹਾਂ ਵਿੱਚ ਫੈਟੀ ਲੀਵਰ ਗ੍ਰੇਡ 1 ਤੋਂ ਲੈ ਕੇ ਫਾਈਬਰੋਸਿਸ ਗ੍ਰੇਡ 3 ਤੱਕ ਫਾਈਬਰੋਸਕੈਨ ਰਾਹੀਂ ਡਾਇਗਨੋਸ ਕੀਤਾ ਗਿਆ ਅਤੇ ਉਹਨਾਂ ਨੂੰ 1 ਮਹੀਨੇ ਲਈ ਦਵਾਈ ਦੇ ਕੇ ਭੇਜ ਦਿੱਤਾ ਗਿਆ। ਮਰੀਜ਼ਾਂ ਲਈ ਇਹ ਬੜੀ ਤਸੱਲੀ ਵਾਲੀ ਗੱਲ ਸੀ ਕਿ ਜਿਨ੍ਹਾਂ ਲੋਕਾਂ ਨੂੰ ਪਿਛਲੇ ਮਹੀਨੇ ਫਾਈਬਰੋਸਕੈਨ ਰਾਹੀਂ ਡਾਇਗਨੋਸ ਕਰਕੇ ਦਵਾਈ ਲਿਖੀ ਗਈ ਸੀ, ਉਹਨਾਂ ਵਿੱਚ ਬਿਮਾਰੀ ਦਾ ਗ੍ਰੇਡ ਬਹੁਤ ਘੱਟ ਪਾਇਆ ਗਿਆ ਸੀ। ਡਾਕਟਰ ਲਖਬੀਰ ਸਿੰਘ ਭਗੋਵਾਲੀਆ ਨੇ ਕਿਹਾ ਕਿ ਲੋਕਾਂ ਦੇ ਮਿਲ ਰਹੇ ਭਰਪੂਰ ਪਿਆਰ, ਇਸ ਬਿਮਾਰੀ ਪ੍ਰਤੀ ਜਾਗਰਤੀ, ਲੋਕ ਹਿੱਤ ਅਤੇ ਲੋਕਾਂ ਦੀ ਮੰਗ ਨੂੰ ਮੁੱਖ ਰੱਖਦੇ ਹੋਇਆਂ ਤੀਜਾ ਫਾਈਬਰੋਸਕੈਨ ਲੀਵਰ ਕੈਂਪ ਮਿਤੀ 11/7/2025 ਨੂੰ ਦਿਨ ਸ਼ੁੱਕਰਵਾਰ ਲਗਾਇਆ ਜਾਵੇਗਾ। ਆਓ ਤੁਹਾਨੂੰ ਦਿਖਾਉਂਦੇ ਹਾਂ ਉੱਥੇ ਲਾਈਵ ਤਸਵੀਰਾਂ। ਤਾਜ਼ੀ ਖਬਰਾਂ ਦੇਖਣ ਲਈ ਦੇਖਦੇ ਰਹੋ ਤੁਹਾਡਾ ਆਪਣਾ YouTube ਅਤੇ Facebook channel Punjab Hub news।
ਅੱਜ ਆਕਾਸ਼ ਹਸਪੀਟਲ ਡਾਕਟਰ ਲਖਬੀਰ ਸਿੰਘ ਭਗਵਾਲੀਆ ਜੀ ਵੱਲੋਂ ਇੱਕ ਕੈਂਪ ਆਯੋਜਿਤ ਕੀਤਾ ਗਿਆ ਹੈ, ਜਿਸ ਵਿੱਚ ਲਿਵਰ ਦੇ ਸਾਰੇ ਹੀ ਸਕੈਨ ਹੁੰਦੇ ਹਨ ਤੇ ਉਹਦੇ ਨਾਲ ਲੋਕਾਂ ਨੂੰ ਇਹ ਦੱਸਿਆ ਜਾਂਦਾ ਹੈ ਕਿ ਤੁਹਾਨੂੰ ਕੋਈ ਲਿਵਰ ਸੰਬੰਧੀ ਕੋਈ ਰੋਗ ਤਾਂ ਨਹੀਂ। ਤੇ ਮੈਂ ਵੀ ਇਸੇ ਸੰਬੰਧ ਵਿੱਚ ਆਈ ਹਾਂ। ਭਾਗੋਵਾਲੀਆ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਿ ਉਹ ਸਮੇਂ-ਸਮੇਂ ਸਿਰ, ਇਹ ਨਹੀਂ ਇਕੱਲਾ ਲਿਵਰ ਦਾ ਹੀ ਉਹਨਾਂ ਨੇ ਲਾਇਆ ਇਹ ਕੈਂਪ, ਬਹੁਤ ਸਾਰੇ ਕੈਂਪ ਲਗਾਉਂਦੇ ਨੇ ਤੇ ਲੋਕਾਂ ਨੂੰ ਬਿਮਾਰੀਆਂ ਤੋਂ ਜਾਗਰੂਕ ਕਰਾਉਂਦੇ ਨੇ ਤੇ ਉਹਨਾਂ ਤੋਂ ਬਚਣ ਦੇ ਉਪਾਅ ਵੀ ਦੱਸਦੇ ਨੇ। ਦੀ ਸੇਵਾ ਵਾਸਤੇ ਇਹਨਾਂ ਨੂੰ ਪਰਮਾਤਮਾ ਬਲ ਬਖਸ਼ਦਾ ਰਹੇ ਤੇ ਇਹ ਇਸੇ ਤਰ੍ਹਾਂ ਲੋਕਾਂ ਦੀ ਸੇਵਾ ਕਰਦੇ ਰਹਿਣ।
मेरा नाम शाहरुख है। मैं health care, hospital max health care से हूँ। हमारा J&K और पंजाब में कैंप्स लगते हैं यहाँ पे, फाइब्रोस्कैन कैंप्स। जो हमारी मशीन है ये इकोसेंस है, इकोसेंस फाइब्रोस्कैन। तो हम इससे बेसिकली क्या करते हैं, इससे लीवर की हेल्थ देखते हैं। हमारे लीवर में फैटी, जो हमारे लीवर का फैट होता है, fatty liver, liver fibrosis, liver cirrhosis, वो सब प्रॉपर हेल्थ इसमें पता लग जाती है पेशेंट की। हमारे पंजाब में ज़्यादातर अल्कोहल कंजप्शन ज़्यादा ज़्यादा है, उसकी वजह से लोगों के लीवर डैमेज हो जाते हैं, जिसका हमें पता नहीं चलता एक टाइम तक। तो इसमें एक्चुअल में क्या है कि इसमें एडवांस में पता चल जाता है कि लीवर की हेल्थ हमारी कैसी है, तो हम उसको कैसे ठीक कर सकते हैं। तो आज जो हमने कैंप लगाया हुआ है वो आकाश हॉस्पिटल बटाला में है। काफ़ी सारे पेशेंट्स के फैटी लीवर आए हैं, जैसे ग्रेड 2, ग्रेड 3 करके आए हैं। कुछ पेशेंट का तो फाइब्रोसिस, सिरोसिस भी आया हुआ है। हमारे डॉक्टर साहब बैठे हुए हैं, वो उनको प्रिस्क्राइब कर रहे हैं।
फैटी लीवर का डाइट चार्ट दे रहे हैं और हमारे जो टेक्नीशियन और भी हैं, उनका ब्लड सैंपल जो भी जा रहे हैं, वो भी फ्री यहाँ पे हो रहा है। उसको बचने के लिए हमने जंक फूड्स जो है वो अवॉइड करना है, ड्रिंक्स जो ले रहे हैं, शुगर से बचना है, शुगर वाली चीज़ें कम खानी है, बाहर का खाना पीना नहीं खाना है, बाकी वॉक करनी है, अपने लाइफ मॉडिफिकेशंस करेंगे तो ये सब सही रहेगा।
ਆਕਾਸ਼ ਹਸਪਤਾਲ, ਡਾਕਟਰ ਭਾਗੋਵਾਲੀਆ ਐਮਡੀ, ਉਹਨਾਂ ਵੱਲੋਂ ਵਾਇਸ ਆਫ ਬਟਾਲਾ ਲਿਵਰ ਸੰਬੰਧੀ ਫਾਈਬਰੋਸਕੈਨ ਕੈਂਪ, ਦੂਸਰਾ ਕੈਂਪ ਲਗਾਇਆ ਗਿਆ ਹੈ, ਜਿਹੜਾ ਕਿ ਹਰ ਮਹੀਨੇ ਲੱਗ ਰਿਹਾ ਹੈ। ਇੱਕ ਮਹੀਨਾ ਪਹਿਲਾਂ ਵੀ ਲੱਗਾ ਸੀ। ਇੱਥੇ ਇਹ ਟੈਸਟ ਹੋ ਰਿਹਾ ਜਿਹੜਾ ਕਿ ਬਾਹਰ ਅੰਮ੍ਰਿਤਸਰ ਜਾਂ ਹੋਰ ਵੱਡੇ ਸ਼ਹਿਰਾਂ 'ਚ 4000 ਤੱਕ ਹੁੰਦਾ। ਇੱਥੇ ਇਹ ਟੈਸਟ ਸਿਰਫ 500 ਰੁਪਏ 'ਚ ਹੁੰਦਾ, ਜਿਹੜਾ ਕਿ ਆਮ ਜਨਤਾ ਦੀ ਪਹੁੰਚ ਵਿੱਚ ਹੈ ਤੇ ਉਹਨਾਂ ਨੂੰ ਇੱਕ ਬਹੁਤ ਵਧੀਆ ਸੁਵਿਧਾ ਹੈ ਆਪਣੇ ਸ਼ਹਿਰ ਦੇ ਵਿੱਚ। ਇਸ ਆਪਣੇ ਸ਼ਹਿਰ ਦੀ ਪਬਲਿਕ ਵਾਸਤੇ ਜਾਂ ਨੇੜੇ ਦੇ ਪਬਲਿਕ ਵਾਸਤੇ ਇਸ ਕੈਂਪ ਲਾਇਆ ਗਿਆ ਹੈ। ਇਸ ਦਾ ਅਸੀਂ ਤਹਿ ਦਿਲੋਂ ਸਾਰੇ ਡਾਕਟਰ ਸਾਹਿਬ ਦਾ ਧੰਨਵਾਦ ਕਰਦੇ ਹਾਂ।
ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਲਖਵੀਰ ਸਿੰਘ ਜੀ ਭਾਗੋਵਾਲੀਆ ਆਕਾਸ਼ ਹਸਪੀਟਲ ਵਿਖੇ ਸਮੇਂ-ਸਮੇਂ ਤੇ ਜਿਹੜੀ ਸਿਹਤ ਨੂੰ ਅਵੇਅਰ ਕਰਨ ਵਾਸਤੇ ਕੈਂਪ ਲਗਾਉਂਦੇ ਰਹਿੰਦੇ ਹਨ। ਅੱਜ ਜਿਹੜਾ ਹੈ ਉਹਨਾਂ ਨੇ ਲਿਵਰ ਸੰਬੰਧੀ ਫਾਈਬਰੋ ਸਕੈਨ ਜਿਹੜੀ ਹੈ ਉਹ ਦਾ ਕੈਂਪ ਲਗਾਇਆ ਹੈ, ਜਿਸ ਤੋਂ ਜਿਹੜਾ ਹੈ ਆਪਣੀ ਸਿਹਤ ਦਾ ਧਿਆਨ ਰੱਖਣਾ ਸਭ ਤੋਂ ਜ਼ਰੂਰੀ ਹੈ। ਇਹ ਡਾਕਟਰ ਸਾਹਿਬ ਜਿਹੜੇ ਹਨ, ਮਾਨਵਤਾ ਦੀ ਸੇਵਾ ਵੇਲੇ ਹਰ ਵੇਲੇ ਤਤਪਰ ਰਹਿੰਦੇ ਹਨ ਔਰ ਸਮਾਜ ਨੂੰ ਸਮਰਪਿਤ ਇਹ ਐਸੇ ਮਨੁੱਖ ਹਨ ਕਿ ਜਿਹੜੇ ਸਮਾਂ-ਸਮੇਂ ਤੇ ਲੋਕਾਂ ਨੂੰ ਸਿਹਤ ਸੰਬੰਧੀ ਅਵੇਅਰ ਕਰਕੇ ਜਿਹੜਾ ਹੈ ਕੈਂਪ ਲਗਾ ਕੇ ਉਹਨਾਂ ਨੂੰ ਸਿਹਤ ਸੰਬੰਧੀ ਜਿਹੜੀਆਂ ਹਨ ਵਧੀਆ ਐਡਵਾਈਸ ਦਿੰਦੇ ਹਨ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਆਕਾਸ਼ ਹਸਪੀਟਲ ਦੇ ਵਿੱਚ ਡਾਕਟਰ ਲਖਬੀਰ ਸਿੰਘ ਭਾਗੋਵਾਲੀਆ ਜੀ ਵੱਲੋਂ ਉਪਰਾਲਾ ਕਰਕੇ ਫਾਈਬਰੋ ਸਕੈਨ ਦਾ, ਫ੍ਰੀ ਫਾਈਬਰੋ ਸਕੈਨ ਕਰਨ ਦਾ ਜਿਹੜਾ ਕੈਂਪ ਲਗਵਾਇਆ ਗਿਆ ਹੈ, ਉਹਦੇ ਵਿੱਚ ਅਸੀਂ ਬਤੌਰ ਮਹਿਮਾਨ ਵਾਇਸ ਆਫ ਬਟਾਲਾ ਦੀ ਟੀਮ ਪੂਰੇ ਹਾਜ਼ਰ ਹੋਏ ਹਾਂ। ਔਰ ਮੈਂ ਪਿਛਲੇ ਸਮਿਆਂ ਦੇ ਵਿੱਚ ਡਾਕਟਰ ਸਾਹਿਬ ਵੱਲੋਂ ਵੱਖਰੇ ਵੱਖਰੇ ਹੈਲਥ ਦੇ ਨਾਲ ਸੰਬੰਧਿਤ ਕੈਂਪ ਵੀ ਲਗਵਾਏ ਗਏ ਆ, ਉਹਨਾਂ ਲਈ ਵੀ ਔਰ ਅੱਜ ਦੇ ਕੈਂਪ ਲਈ ਵੀ ਮੈਂ ਡਾਕਟਰ ਭਾਗੋਵਾਲੀਆ ਨੂੰ ਬਹੁਤ ਬਹੁਤ ਵਧਾਈ ਦਿੰਦਾ। ਔਰ ਉਹਨਾਂ ਦੇ ਇਸ ਉਪਰਾਲੇ ਦੇ ਨਾਲ ਜਿਹੜੇ ਸਕੈਨ ਲੋਕਾਂ ਨੂੰ ਜਾ ਕੇ ਅੰਮ੍ਰਿਤਸਰ ਕਰਵਾਉਣੇ ਪੈਂਦੇ ਆ ਔਰ ਜ਼ਿਆਦਾ ਮਹਿੰਗੇ ਸਕੈਨ ਨੇ, ਉਹ ਡਾਕਟਰ ਸਾਹਿਬ ਦਾ ਬਹੁਤ ਵੱਡਾ ਇਹ ਯੋਗਦਾਨ ਆ। ਔਰ ਤਕਰੀਬਨ ਇਹ ਜਿਹੜਾ ਅੱਜ ਇੱਥੇ ਟੈਸਟ ਕਰਵਾਇਆ ਜਾ ਰਿਹਾ, ਜੋ ਲੋਕਾਂ ਲਈ, ਉਹ ਅੰਮ੍ਰਿਤਸਰ ਦੇ ਵਿੱਚੋਂ ਕਰੀਬ 4 ਤੋਂ 5000 ਦੇ ਵਿੱਚ ਉਹ ਟੈਸਟ ਕੀਤਾ ਜਾਂਦਾ। ਡਾਕਟਰ ਸਾਹਿਬ ਨੇ ਆਮ ਲੋਕਾਂ ਵਾਸਤੇ ਇਹ ਜੋ ਇੱਥੇ ਫੈਸਿਲਿਟੀ ਪ੍ਰੋਵਾਈਡ ਕੀਤੀ ਹੈ, ਇਹਦੇ ਲਈ ਡਾਕਟਰ ਸਾਹਿਬ ਬਹੁਤ ਜ਼ਿਆਦਾ ਸ਼ਲਾਘਾ ਦੇ ਯੋਗ ਨੇ ਔਰ ਮੈਂ ਇਹਨਾਂ ਨੂੰ ਬਹੁਤ ਬਹੁਤ ਧੰਨਵਾਦ ਵੀ ਕਰਦਾ ਹਾਂ ਔਰ ਉਮੀਦ ਕਰਦਾ ਹਾਂ ਕਿ ਅੱਗੋਂ ਤੋਂ ਵੀ ਇਹ ਇਹੋ ਜਿਹੇ ਉਪਰਾਲੇ ਆਪਣੇ ਜਾਰੀ ਰੱਖਣਗੇ। ਧੰਨਵਾਦ।
ਅੱਜ ਜਿਹੜਾ ਫਾਈਬਰੋਸਕੈਨ ਲਿਵਰ ਦਾ ਕੈਂਪ ਲਗਾਇਆ ਗਿਆ, ਉਹ ਫਾਈਬਰੋਸਕੈਨ ਲਿਵਰ ਕਿਉਂਕਿ ਬਟਾਲੇ ਦੇ ਵਿੱਚ ਇਹ ਟੈਸਟ ਜਿਹੜਾ ਇਹ ਨਹੀਂ ਹੁੰਦਾ, ਇਸ ਕਰਕੇ ਇਹਦਾ ਕੈਂਪ ਲਵਾਇਆ ਗਿਆ ਤੇ ਬਹੁਤ ਭਰਵਾਂ ਹੰਗਾਰਾ ਲੋਕਾਂ ਵੱਲੋਂ ਭਰਪੂਰ ਹੰਗਾਰਾ ਮਿਲ ਰਿਹਾ। ਲਗਭਗ 200 ਦੇ ਮਰੀਜ਼ ਹੁਣ ਤੱਕ ਆ ਚੁੱਕਾ ਤੇ ਅਜੇ ਵੀ ਮਰੀਜ਼ਾਂ ਦੀਆਂ ਲਾਈਨਾਂ ਲੱਗੀਆਂ। ਇਹ ਟੈਸਟ ਕਿਉਂਕਿ ਮਹਿੰਗੇ ਭਾਅ ਦਾ ਜਿਹੜਾ ਵੱਖ-ਵੱਖ ਸੈਂਟਰਾਂ ਤੇ ਅੰਮ੍ਰਿਤਸਰ ਹੋ ਰਿਹਾ, ਪਰ ਕਿਉਂਕਿ ਬਟਾਲੇ ਦੇ ਵਿੱਚ ਪਹਿਲੀ ਜਾਂ ਦੂਜੀ ਵਾਰੀ ਹੋ ਰਿਹਾ, ਦੂਜਾ ਕੈਂਪ ਹੈ ਸਾਡਾ ਇਹ, ਤੇ 500 ਰੁਪਏ 'ਚ ਸਿਰਫ ਇਹ ਕਰ ਰਹੇ ਹਾਂ। ਤੇ ਜਦੋਂ ਕਿ ਬਾਹਰ ਸੈਂਟਰਾਂ ਦੇ ਵਿੱਚ ਅੰਮ੍ਰਿਤਸਰ ਵਗੈਰਾ ਦੇ ਵਿੱਚ ਇਹਦੀ 2 ਤੋਂ ਲੈ ਕੇ 6000 ਤੱਕ ਕੀਮਤ ਹੈ। ਪਰ ਇਹ ਟੈਸਟ ਅਣਗੌਲਿਆ ਕੀਤਾ ਗਿਆ ਕਿਉਂਕਿ ਇਹਦੀ ਜਿਹੜੀ ਮਸ਼ੀਨ ਆ ਵੱਖ-ਵੱਖ ਸੈਂਟਰਾਂ ਤੇ ਇੱਥੇ ਅਵੇਲੇਬਲ ਨਾ ਹੋਣ ਕਰਕੇ ਇਹ ਟੈਸਟ ਕਰਾਇਆ ਨਹੀਂ ਜਾਂਦਾ, ਪਰ ਹੈ ਬਹੁਤ ਜ਼ਰੂਰੀ ਹੈ ਇਹ। ਜਿਵੇਂ ਕਿ ਥਾਇਰਾਇਡ ਦੇ ਮਰੀਜ਼ ਆ, ਸਰੋਸਿਸ ਦੇ ਮਰੀਜ਼ ਆ, ਫੈਟੀ ਲਿਵਰ ਦੇ ਮਰੀਜ਼ ਆ, ਫਿਰ ਜਿਵੇਂ ਕਿ ਗੁਰਦੇ ਫੇਲ ਹੋ ਜਾਂਦੇ ਜਿਨ੍ਹਾਂ ਦੇ, ਉਹਨਾਂ 'ਚ ਵੀ ਬਹੁਤ ਜ਼ਰੂਰੀ ਹੈ। ਜਿਨ੍ਹਾਂ ਦੇ ਕੋਲੈਸਟਰੋਲ ਬਹੁਤ ਵੱਧਦੇ ਆ, ਉਹਨਾਂ 'ਚ ਵੀ ਬਹੁਤ ਜ਼ਰੂਰੀ ਹੈ। ਇਹ ਬੱਚੇ ਜਿਹੜੇ ਫਾਸਟ ਫੂਡ ਖਾਂਦੇ ਜਾਂ ਅਬੀਜ਼ ਆ, ਅਬੀਜ਼ ਵਿਅਕਤੀਆਂ ਦੇ ਵਿੱਚ, ਸ਼ੂਗਰ ਵਾਲੇ ਮਰੀਜ਼ਾਂ ਦੇ ਵਿੱਚ ਵੀ ਬਹੁਤ ਜ਼ਰੂਰੀ ਹੈ ਇਹ ਟੈਸਟ। ਸੋ ਮੈਂ ਸਮਝਦਾ ਕਿ ਲੋਕਾਂ ਲਈ ਇਹ ਬੜੀ ਸੁਵਿਧਾ ਵਾ, ਬੜੀ ਵੱਡੀ। ਇਸੇ ਤਰ੍ਹਾਂ ਅੱਗੇ ਵੀ ਆਪਾਂ ਜਿਹੜੇ ਉਪਰਾਲੇ ਜਿਹੜੇ ਜਾਰੀ ਰੱਖਾਂਗੇ, ਇਹੋ ਜਿਹੇ ਕੈਂਪ ਜਿਹੜੇ ਲਾਉਂਦੇ ਰਵਾਂਗੇ, ਕਿਉਂਕਿ ਲੋਕ ਜਿਹੜੇ ਪਹਿਲਾਂ ਹੀ ਬੜੇ ਲਤਾੜੇ ਹੋਏ ਆ ਇਸ ਇਲਾਕੇ ਦੇ, ਕਿਉਂਕਿ ਇਹ ਕਈ ਤਰ੍ਹਾਂ ਦੇ ਇਹਨਾਂ ਤੇ ਮੁਸ਼ਕਲਾਂ ਆਈਆਂ। ਸੋ ਇਹ ਮਹਿੰਗੇ ਭਾਅ ਦੇ ਟੈਸਟ ਜਿਹੜੇ ਵੱਖ-ਵੱਖ ਸੈਂਟਰਾਂ ਤੇ ਨਹੀਂ ਕਰਾ ਸਕਦੇ ਲੋਕ, ਇਹ ਲੋਕਾਂ ਦੀ ਸੁਵਿਧਾ ਲਈ ਇਹ ਜਿਹੜਾ ਆਕਾਸ਼ ਹਸਪਤਾਲ ਬਟਾਲਾ ਵੱਲੋਂ ਇਸੇ ਤਰ੍ਹਾਂ ਉਪਰਾਲੇ ਜਾਰੀ ਰਹਿਣਗੇ।
ਸਰ, ਇਹ ਜਿਹੜੇ ਗ੍ਰੇਡ 2 ਹੈ, 1 ਹੈ, 3 ਹੈ, ਇਹਦਾ ਕੀ ਪਰਹੇਜ਼ ਕਰਨਾ ਚਾਹੀਦਾ?
ਦੇਖੋ, ਜਿਹੜਾ ਤੇ ਗ੍ਰੇਡ 1, ਗ੍ਰੇਡ 2 ਜਾਂ ਗ੍ਰੇਡ 3 ਫੈਟੀ ਲਿਵਰ ਹੈ, ਉਹਦੇ ਵਿੱਚ ਤੇ ਪਰਹੇਜ਼ ਕਰੋ, ਫੈਟ ਵਾਲੀਆਂ ਚੀਜ਼ਾਂ ਨਾ ਲਓ, ਬਾਹਰ ਦਾ ਖਾਣਾ ਨਾ ਖਾਓ, ਮਿਲਕ ਤੇ ਐਂਡ ਮਿਲਕ ਪ੍ਰੋਡਕਟਸ ਉਹ ਘਟਾ ਦਿਓ ਬਹੁਤ ਜ਼ਿਆਦਾ। ਇਸ ਤਰ੍ਹਾਂ ਦੇ ਪਰਹੇਜ਼ ਕਰਨੇ ਆ ਤੇ ਬਾਹਰ ਦਾ ਜਿਹੜਾ ਖਾਣਾ ਵਾ ਉਹ ਬਿਲਕੁਲ ਹੀ ਨਾ ਖਾਓ, ਫਾਸਟ ਫੂਡ ਤੇ ਬਿਲਕੁਲ ਹੀ ਨਾ ਖਾਓ। ਸ਼ਰਾਬ ਦਾ, ਜਿਵੇਂ ਕਿ ਸ਼ਰਾਬ ਕਈ ਲੋਕ ਸੇਵਨ ਕਰਦੇ ਆ, ਸ਼ਰਾਬ ਦਾ ਜਿਹੜਾ ਉਹ ਬੰਦ ਕਰ ਦਿਓ ਸੇਵਨ, ਕੋਈ ਨਸ਼ਾ ਕਿਸੇ ਕਿਸਮ ਦਾ ਨਾ ਕਰੋ। ਇਹ ਤੇ ਆਮ ਪਰਹੇਜ਼ ਆ। ਤੇ ਦੂਜਾ ਕਿ prevention is always better than cure, but ਜਿਨ੍ਹਾਂ ਨੂੰ ਹੋ ਜਾਂਦੀ ਹੈ ਫੈਟੀ ਲਿਵਰ ਜਾਂ ਗ੍ਰੇਡ 2 ਜਾਂ ਗ੍ਰੇਡ 3 ਆ, ਉਹਨਾਂ ਲਈ ਇੱਕ ਗੋਲੀ ਆ ਲਿਪਾਗਲਿਨ, ਜਿਹੜੀ ਆਪਾਂ ਲਿਖ ਕੇ ਦਿੰਨੇ ਆ ਪੇਸ਼ੈਂਟ ਨੂੰ, ਉਹ ਇੱਕ ਮਹੀਨਾ ਖਾਓ। ਤੇ ਅੱਜ ਕਾਫੀ ਪੇਸ਼ੈਂਟ ਦਾ ਦੁਬਾਰਾ ਜਿਹੜਾ ਟੈਸਟ ਕੀਤਾ ਗਿਆ, ਪ੍ਰੋਗਰੈਸ ਬਹੁਤ ਵਧੀਆ ਰਿਜ਼ਲਟ ਇਹਦੇ ਵੇਖਣ ਚ ਮਿਲਿਆ, ਕਿਉਂਕਿ ਸਪੈਸੀਫਿਕ ਡਰੱਗ ਹੈ ਤੇ ਪਹਿਲੀ ਵਾਰੀ ਅਵੇਲੇਬਲ ਹੋਈ ਹੈ। ਸੋ ਮੈਂ ਕਹਿੰਦਾ ਕਿ ਸਾਰੇ ਮਰੀਜ਼ ਜਿਹੜਾ ਇਸ ਚੀਜ਼ ਦਾ ਫਾਇਦਾ ਉਠਾਉਣ ਔਰ ਇਹ ਕੈਂਪ ਦਾ ਵੀ ਫਾਇਦਾ ਉਠਾਉਣ ਤੇ ਦਵਾਈ ਦਾ ਵੀ ਫਾਇਦਾ ਉਠਾਉਣ।